ਜੀ, ਹੁਣ ਮੈਂ ਜਖੇਪਲ ਵੀ ਗੱਲ ਕਰੀ ਤੀ, ਜਖੇਪਲੋਂ ਫੋਨ ਆਇਆ ਸੀਗਾ ਤੇ ਨਾਲੇ ਆਏ ਸੀ ਧਰਮਗੜ੍ਹੋਂ, ਉਹ ਸਾਰੀ ਡਿਟੇਲ ਤੁਹਾਨੂੰ ਮੈਂ ਦੱਸਦਾ। ਤੇ 26 ਤਰੀਕ ਨੂੰ ਆਪਾਂ ਨਿਸ਼ਾਨਦੇਹੀ ਕਰ ਰਹੇ ਹਾਂ ਧਰਮਗੜ੍ਹ ਦੀ। ਤੇ ਬਾਕੀ ਸਾਰੇ ਭਰਾ ਆਪਾਂ ਨੂੰ ਵਧੀਆ ਸਹਿਯੋਗ ਕਰ ਰਹੇ ਨੇ, ਬਹੁਤ ਵਧੀਆ। ਤੇ ਜਿਵੇਂ ਮਹਿੰਗਾ ਟਿਵਾਣਾ ਵਿਚਾਰੇ ਬਹੁਤ ਕਮੈਂਟ ਕਰਦੇ ਨੇ ਵਧੀਆ ਵਧੀਆ, ਤੇ ਦਿਲ ਖੁਸ਼ ਹੋ ਜਾਂਦਾ ਹੈ। ਤੇ ਕੱਲ੍ਹ ਬਾਈ ਜੀ ਨੇ ਵੀ ਬਹੁਤ ਵਧੀਆ ਕੈਨੇਡਾ ਚੋਂ ਵਧੀਆ ਕਮੈਂਟ ਕੀਤਾ, ਵਧੀਆ ਹੌਸਲਾ ਦਿੱਤਾ ਹੈ ਵੀ ਇਹ ਕੰਮ ਰੁਕਣਾ ਨਹੀਂ ਚਾਹੀਦਾ। ਇਸੇ ਕਰਕੇ ਹੁਣ ਆਪਾਂ ਨੂੰ ਵੀ ਖੁਸ਼ੀ ਹੋ ਰਹੀ ਹੈ। ਤੇ ਹੁਣ ਭਾਈ, ਤੇ ਹੁਣ ਜਖੇਪਲ ਗੱਲ ਕੀਤੀ ਸੀ, ਉਹਨਾਂ ਨੇ ਵੀ ਅਮਨ ਅਰੋੜਾ ਸਾਹਿਬ ਨੂੰ ਕਹਿਤਾ। ਅਮਨ ਅਰੋੜਾ ਕਹਿੰਦਾ ਵੀ ਮੈਂ ਨਹੀਂ ਇਹ ਕੰਮ 'ਚ ਦਖਲ ਦਿੰਦਾ ਤੇ ਤੁਹਾਡਾ ਕੰਮ ਨਿਕਲੂਗਾ, ਡਰੇਨ ਕੱਢਣੀ ਬਹੁਤ ਜ਼ਰੂਰੀ ਹੈ। ਇੱਧਰੋਂ ਆਪਾਂ ਚੀਮਾ ਸਾਹਿਬ ਨੂੰ ਮਿਲ ਕੇ ਆਏ ਤੇ ਉਹ ਵੀ ਆਪਾਂ ਤੁਹਾਨੂੰ ਪਹਿਲਾਂ ਦੱਸਿਆ ਹੈ। ਤੇ ਚੀਮਾ ਸਾਹਿਬ ਨੇ ਵੀ ਕਹਿਤਾ, ਸੋਹੀ ਸਾਹਿਬ ਨੇ ਵੀ ਕਹਿਤਾ ਵੀ ਨਾਲੇ ਤੁਹਾਡੇ ਘਰ ਦੇਖਣ ਆਵਾਂਗੇ ਭਾਈ, ਨਾਲੇ ਵੀ ਹੁਣ ਤੁਹਾਨੂੰ ਇਹ ਡਰੇਨ ਬਹੁਤ ਜ਼ਰੂਰੀ ਹੈ ਵੀ ਜਿਹੜੇ ਘਰ ਢਹੇ ਨੇ ਇਹਨਾਂ ਦੇ ਵੀ ਕਰਦੇ ਆ ਹੀਲਾ। ਤੇ ਸੋਹੀ ਕਹਿੰਦਾ ਵੀ ਮੈਂ ਤੁਹਾਡੀ ਵੀਡੀਓ ਵੀ ਦੇਖਦਾ ਭਾਈ। ਤੇ ਅਸੀਂ ਕਿਹਾ ਜੀ ਬਹੁਤ ਧੰਨਵਾਦ ਤੁਹਾਡਾ। ਤੇ ਨਾਲੇ ਜਿਵੇਂ ਹੁਣ ਬਾਈ ਜੀ ਨੇ ਸਾਨੂੰ ਕਮੈਂਟ ਕੀਤਾ ਹੈ ਤੇ ਫੋਲੋ ਕੀਤਾ ਹੈ, ਤੇ ਨਾਲੇ ਵਧੀਆ ਵਿਚਾਰੇ ਉਹ ਲਿਖਦੇ ਨੇ ਸਾਡੇ ਖਾਤਰ, ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਨਾਲੇ ਮਹਿੰਗੇ ਹੋਰੀਆਂ ਦਾ। ਐਵੇਂ ਜੇਕਰ ਜੁੜੇ ਰਹੋ, ਐਵੇਂ ਜੇਕਰ ਪਿਆਰ ਦਿੰਦੇ ਰਹੋ। ਬਾਹਰ ਡਰੇਨ ਤਾਂ ਕਢਾ ਕੇ ਛੱਡਾਂਗੇ, 2-4 ਦਿਨ ਦੀ ਗੱਲ ਹੈ ਸਾਰੀ। ਤੇ ਬਸ ਕਈ ਵਾਰ ਹੋਰ ਕੰਮ ਹੋ ਜਾਂਦੇ ਨੇ, ਇੱਧਰ ਉਲਝ ਜਾਂਦੇ ਆ ਤੇ ਸਾਰੇ ਹੀ ਕੰਮ ਕਰਨੇ ਪੈਂਦੇ ਨੇ, ਕਬੀਲਦਾਰੀਆਂ ਦੇ ਵੀ ਕਰਨੇ ਪੈਂਦੇ ਨੇ। ਤੇ ਹੁਣ ਬਸ ਆਪਾਂ ਜੁੜੇ ਰਹੋ ਤੁਸੀਂ ਤੇ ਆਪਣੇ ਪਿਆਰ ਦਿੰਦੇ ਰਹੋ, ਫੋਲੋ ਜ਼ਰੂਰ ਕਰਿਓ, ਸ਼ੇਅਰ ਕਰਿਓ, ਨਾਲੇ YouTube ਤੇ ਦੇਖਦੇ ਰਿਹਾ ਕਰੋ। ਤੇ ਜਿਹੜੀ ਵੀ ਕੋਈ ਅਪਡੇਟ ਹੋਊ ਆਪਾਂ ਨਾਲ ਦੀ ਨਾਲ ਦੱਸਦੇ ਰਹਾਂਗੇ। ਤੇ ਹੁਣੀ ਗੱਲ ਹੋਈ ਹੈ ਮੇਰੀ, ਮੰਤਰੀ ਸਾਹਿਬ ਨਾਲ ਵੀ ਗੱਲ ਹੋਈ ਹੈ, ਐਕਸੀਅਨ ਸਾਹਿਬ ਨਾਲ, ਆਪਣੇ ਇਹਦੇ SDO ਸਾਹਿਬ ਨਾਲ ਵੀ ਗੱਲ ਹੋਈ ਹੈ। ਉਹ ਕਹਿੰਦੇ ਭਾਈ ਤਿਆਰ ਰਹੋ ਤੁਸੀਂ, ਅਸੀਂ 26 ਤਰੀਕ ਨੂੰ ਆ ਰਹੇ ਹਾਂ। ਤੇ ਮੈਂ ਕਿਹਾ ਠੀਕ ਹੈ ਜੀ। ਧਰਮਗੜ੍ਹ ਦੀ ਨਿਸ਼ਾਨਦੇਹੀ ਕਰਨ ਤੋਂ ਬਾਅਦ ਚ ਫਿਰ ਜਖੇਪਲ ਦੀ ਕਰ ਦਾਂਗੇ ਅਗਲੇ ਦਿਨ। ਜਖੇਪਲ ਦੀ ਕਰਨ ਤੋਂ ਬਾਅਦ ਚ ਨਾਲ ਦੀ ਨਾਲ ਫਿਰ ਮਸ਼ੀਨਾਂ ਦਾ ਲਿਆਵਾਂਗੇ, ਪੱਟਣ ਦਾ ਕਰਾਂਗੇ ਹੀਲਾ। ਤੇ ਬਾਕੀ ਮੈਂ ਜੀ ਮੇਰੇ ਵੀਰਾਂ ਨੂੰ ਕਹਿਣਾ, ਜਿਹੜੇ ਮੇਰੇ ਨਾਲ ਜੁੜੇ ਨੇ ਜਾਂ ਫੋਲੋ ਕਰਦੇ ਨੇ ਤੇ ਕਮੈਂਟ ਕਰਦੇ ਨੇ, ਬਹੁਤ ਬਹੁਤ ਉਹਨਾਂ ਦਾ ਧੰਨਵਾਦ। ਤੇ ਜਿਉਂਦੇ ਵਸਦੇ ਰਹੋ ਬਾਈ, ਤੰਦਰੁਸਤੀਆਂ ਦੇਵੇ ਰੱਬ ਤੁਹਾਨੂੰ, ਤੁਹਾਡੀ ਰੱਬ ਲੰਬੀ ਉਮਰ ਕਰੇ। ਤੇ ਐਵੇਂ ਜੇਕਰ ਜੁੜਦੇ ਰਹੋ, ਮੇਰੇ ਨਾਲ ਪਿਆਰ ਕਰਦੇ ਰਹੋ। ਤੇ ਬਸ ਡਰੇਨ ਦਾ ਸੀਗਾ, ਇਹਦਾ ਹੁਣ ਜਲਦੀ ਹੱਲ ਹੋ ਗਿਆ ਤੇ ਹੁਣ ਤੁਹਾਡੇ ਨਾਲ ਹੁਣੀ ਕਰ ਦਿੰਦੇ ਆ ਤੇ ਸ਼ੁਰੂ ਬਸ। ਤੇ ਆਪਣੇ ਗੱਡੀ ਪਈ ਆ, ਸਾਰੇ ਪਿੱਲਰ ਗੱਡੇ ਪਏ ਨੇ, ਕਿਸੇ ਨੇ ਕੋਈ ਛੇੜਿਆ ਨਹੀਂ। ਤੇ ਬਸ ਐਂ ਵੀ ਜੀਰੀ ਵੱਢ ਲੈਣਗੇ 5-4 ਦਿਨ ਨੂੰ ਲੋਕ, ਫਿਰ ਆਪਣੀਆਂ ਮਸ਼ੀਨਾਂ ਚੱਲ ਪੈਣਗੀਆਂ। ਹਾਂ, ਜਾਊਗੀ ਡਰੇਨ ਮਾਰੋ ਮਾਰ ਕਰਦੀ, ਜਦੋਂ ਵੀ ਕਿਤੇ ਪਾਣੀ ਆਊਗਾ ਤੇ ਪਾਣੀ ਨਿਕਲ ਜੂਗਾ ਤੇ ਕੋਈ ਸਮੱਸਿਆ ਨਹੀਂ ਰਹੂਗੀ, ਨਾ ਰਹੂਗਾ ਲੜਾਈ ਝਗੜਾ, ਨਾ ਕੁਛ। ਤੇ ਵੀਡੀਓ ਨਾਲ ਐਵੇਂ ਜੇਕਰ ਜੁੜਦੇ ਰਹੋ ਜੀ, ਪਿਆਰ ਦਿੰਦੇ ਰਹੋ। ਧੰਨਵਾਦ ਜੀ।